ਵੀ ਸਾਰੇ ਕੈਂਡੀਡੇਟਸ ਨੂੰ ਤਾਂ ਇੱਕ ਵਾਰ ਫਿਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਲੈ ਕੇ। ਤੇ ਦੋਸਤੋ, ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੀ ਗਰੁੱਪ D ਭਰਤੀ ਬਾਰੇ, ਜਿਹਨੂੰ ਤੁਸੀਂ ਪੰਜਾਬ ਦੀ ਸੇਵਾਦਾਰ ਭਰਤੀ ਕਹਿ ਸਕਦੇ ਹੋ। ਤੇ ਪਹਿਲੀ ਵਾਰ ਦੋਸਤੋ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਗਰੁੱਪ D ਦੀ ਪੋਸਟਾਂ ਜਿਹੜੀ ਹੈ ਉਹ ਭਰੀ ਜਾਏਗੀ। ਬਹੁਤ ਸਾਲ ਹੋ ਗਏ ਭਰਤੀ ਜਿਹੜੀ ਹੈ ਨਹੀਂ ਦੇਖੀ ਗਈ। ਸੋ ਇੱਥੇ ਦੋਸਤੋ ਆਪਾਂ ਪੂਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ ਕਿ ਇਸ ਭਰਤੀ ਦੇ ਫਾਰਮ ਜਿਹੜੇ ਕਦੋਂ ਤੋਂ ਸਟਾਰਟ ਹੋਣਗੇ, ਫਾਰਮ ਭਰਨ ਵੇਲੇ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟ ਦੀ ਲੋੜ ਪਏਗੀ, ਕਿੰਨੀ ਕੁਆਲੀਫਿਕੇਸ਼ਨ ਮੰਗੀ ਗਈ ਹੈ ਤੇ ਕਿੰਨੀ ਤੁਹਾਡੀ ਫੀਸ ਵਗੈਰਾ ਲੱਗੇਗੀ। ਸੋ ਸਾਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ। ਸੋ ਜੇ ਤੁਸੀਂ ਅੱਠਵੀਂ ਪਾਸ ਜਵਾਨ ਹੋ ਤੇ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਕਰਨਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਵਾਸਤੇ ਕਾਫੀ ਹੈਲਪਫੁਲ ਹੋ ਸਕਦੀ ਹੈ, ਧਿਆਨ ਨਾਲ ਦੇਖਿਓ। ਤਾਂ ਸਭ ਤੋਂ ਪਹਿਲਾਂ ਦੋਸਤੋ ਇਸ਼ਤਿਹਾਰ ਨੰਬਰ ਦੀ ਗੱਲ ਕਰ ਲੈਂਦੇ ਹਾਂ, ਠੀਕ ਹੈ। ਇਹ ਜਿਹੜੀ ਗਰੁੱਪ D ਭਰਤੀ ਹੈ, ਇਸ ਦਾ ਇਸ਼ਤਿਹਾਰ ਨੰਬਰ ਹੈ ਜੀ ਦਸ ਆਫ ਦੋ ਹਜ਼ਾਰ ਚੌਵੀ, ਠੀਕ ਹੈ। ਤੇ ਉਸ ਤੋਂ ਬਾਅਦ ਦੋਸਤੋ ਫਾਰਮ ਦੀ ਗੱਲ ਕਰਦੇ ਹਾਂ ਤਾਂ ਕੱਲ ਤੋਂ ਯਾਨੀ ਕਿ ਛੱਬੀ ਤਰੀਕ ਤੋਂ ਤੁਹਾਡੇ ਫਾਰਮ ਜਿਹੜੇ ਸਟਾਰਟ ਹੋ ਰਹੇ ਹੈ, ਛੱਬੀ ਅਗਸਤ ਦੋ ਹਜ਼ਾਰ ਚੌਵੀ। ਫਾਰਮ ਦੀ ਦੋਸਤੋ ਕਲੋਜ਼ਿੰਗ ਡੇਟ ਜਿਹੜੀ ਹੈ ਉਹ ਚੌਵੀ ਨੌ ਦੋ ਹਜ਼ਾਰ ਚੌਵੀ ਸ਼ਾਮੀ ਪੰਜ ਵਜੇ ਤੱਕ ਰਹਿਣ ਵਾਲੀ ਹੈ। ਇਹ ਜਿਹੜੀ ਡੇਟ ਤੇ ਟਾਈਮ ਦੋਸਤੋ ਧਿਆਨ ਨਾਲ ਤੁਸੀਂ ਨੋਟ ਕਰਿਆ ਕਰੋ। ਹੁਣ ਪਹਿਲਾਂ ਵਾਂਗੂ ਸਿਚੁਏਸ਼ਨ ਨਹੀਂ ਰਹੀ ਕਿ ਜਿਹੜੀ ਹੈ ਅੱਧੀ ਰਾਤ ਬਾਰਾਂ ਵਜੇ ਤੱਕ ਦਾ ਤੁਹਾਨੂੰ ਟਾਈਮ ਦਿੱਤਾ ਜਾਵੇਗਾ। ਹੁਣ ਇਹ ਕਹਿ ਰਹੇ ਆ ਵੀ ਚੌਵੀ ਨੌ ਦੋ ਹਜ਼ਾਰ ਚੌਵੀ ਸ਼ਾਮੀ ਪੰਜ ਵਜੇ ਫਾਰਮ ਅਪਲਾਈ ਵਾਲੀ ਵਿੰਡੋ ਕਲੋਜ਼ ਹੋ ਜਾਏਗੀ। ਸੋ ਜੇ ਰੀਅਲ ਦੇ ਵਿੱਚ ਤੁਸੀਂ ਫਾਰਮ ਭਰਨਾ ਚਾਹੁੰਦੇ ਹੋ ਤਾਂ ਕੱਲ ਤੋਂ ਹੀ ਬਾਈ ਆਪਦੇ ਫਾਰਮ ਜਿਹੜੇ ਹੈ ਤੁਸੀਂ ਅਪਲਾਈ ਕਰਨਾ ਸਟਾਰਟ ਕਰ ਦਿਓ, ਠੀਕ ਹੈ। ਕੱਲ ਜਾਂ ਪਰਸੋਂ ਦੇ ਵਿੱਚ ਆਪਦਾ ਫਾਰਮ ਤੁਸੀਂ ਭਰ ਦੇਣਾ ਹੈ। ਉਸ ਤੋਂ ਬਾਅਦ ਦੋਸਤੋ ਫੀਸ ਦੀ ਗੱਲ ਕਰਦੇ ਆ ਤਾਂ ਸਤਾਈ ਨੌ ਦੋ ਹਜ਼ਾਰ ਚੌਵੀ ਫੀਸ ਦੀ ਅਖੀਰੀ ਡੇਟ ਰਹਿਣ ਵਾਲੀ ਹੈ। ਅੱਗੇ ਚੱਲਦੇ ਹਾਂ, ਪੋਸਟਾਂ ਦੀ ਗੱਲ ਕਰਦੇ ਹਾਂ ਤਾਂ ਪੋਸਟ ਵਾਈਜ਼ ਧਿਆਨ ਨਾਲ ਦੇਖ ਲਓ। ਸੇਵਾਦਾਰ ਦਾ ਪਦ ਹੋਏਗਾ, ਠੀਕ ਹੈ। ਤੇ ਸੇਵਾਦਾਰ ਤੁਸੀਂ ਜਾਣਦੇ ਹੋਵੋਗੇ ਸਕੂਲਾਂ ਦੇ ਵਿੱਚ ਵੀ ਹੁੰਦੇ ਆ, ਆਫਿਸਾਂ ਵਿੱਚ ਵੀ ਹੁੰਦੇ ਆ, ਠੀਕ ਹੈ। ਬਟ ਇਹ ਆਫਿਸ ਵਾਲੇ ਸੇਵਾਦਾਰ ਹੈ ਤੇ ਇਸ ਦਾ ਕੰਮ ਕਈ ਜਵਾਨ ਪੁੱਛ ਰਹੇ ਸੀ, ਤਾਂ ਆਹੀ ਫਾਈਲਾਂ ਵਗੈਰਾ ਜਿਹੜਾ ਇੱਧਰ ਉੱਧਰ ਕਰਨਾ, ਚਾਹ ਪਾਣੀ ਦੀ ਸੇਵਾ, ਠੀਕ ਹੈ, ਇਸ ਤਰੀਕੇ ਦੇ ਹੀ ਕੰਮ ਸੇਵਾਦਾਰ ਦੇ ਰਹਿੰਦੇ ਆ। ਬਾਕੀ ਜੇ ਇਹਨਾਂ ਨੇ ਕੋਈ ਹੋਰ ਅਪਡੇਟ ਦਿੱਤਾ ਬਈ ਕੰਮਕਾਰ ਨੂੰ ਲੈ ਕੇ ਤਾਂ ਉਸ ਦੇ ਬਾਰੇ ਤੁਹਾਨੂੰ ਇਨਫੋਰਮ ਕਰ ਦਿਆਂਗੇ। ਪੋਸਟਾਂ ਦੀ ਗੱਲ ਕਰੀਏ ਤਾਂ ਪੋਸਟਾਂ ਦੋਸਤੋ ਓਵਰਆਲ ਜਿਹੜੀ ਪੋਸਟਾਂ ਇਹਨਾਂ ਨੇ ਫਿਲਹਾਲ ਕੱਢੀ ਹੈ, ਧਿਆਨ ਨਾਲ ਸੁਣਿਓ, ਫਿਲਹਾਲ ਜਿਹੜੀ ਪੋਸਟਾਂ ਇਹਨਾਂ ਨੇ ਕੱਢੀ ਹੈ ਸਿਰਫ ਡੇਢ ਸੌ ਪੋਸਟਾਂ ਹੈ, ਠੀਕ ਹੈ। ਬਟ ਇਹ ਜਿਹੜੀ ਪੋਸਟ ਹੈ ਦੋਸਤੋ ਇਨਕਰੀਜ਼ ਹੋਣ ਦੇ ਪੂਰੇ ਪੂਰੇ ਚਾਂਸ ਹੈ ਤੇ ਤਕਰੀਬਨ ਇੱਕ ਹਜ਼ਾਰ ਪਲੱਸ ਇਹ ਪੋਸਟਾਂ ਜਿਹੜੀ ਹੈ ਹੋ ਜਾਏਗੀ। ਸੋ ਜੇ ਤੁਸੀਂ ਅੱਠਵੀਂ ਪਾਸ ਜਵਾਨ ਹੋ ਤਾਂ ਜ਼ਰੂਰ ਤੋਂ ਇਹ ਫਾਰਮ ਤੁਸੀਂ ਭਰ ਦੇਣਾ। ਹੋ ਸਕਦਾ ਇਹ ਪੋਸਟਾਂ ਹੋਰ ਵੀ ਵੱਧ ਇਨਕਰੀਜ਼ ਹੋ ਜੇ, ਪੰਦਰਾਂ ਸੌ ਦੇ ਆਸੇ-ਪਾਸੇ ਵੀ ਹੋ ਸਕਦੀ ਹੈ, ਠੀਕ ਹੈ। ਤੇ ਦੋਸਤੋ ਅਕਸਰ P S S B ਦੇ ਵਿੱਚ ਇਹ ਜਿਹੜਾ ਸਿਸਟਮ ਰਹਿੰਦਾ, ਪਹਿਲਾਂ ਉਹ ਥੋੜ੍ਹੀ ਜਿਹੀ ਪੋਸਟਾਂ ਕੱਢ ਦਿੰਦੇ ਆ, ਠੀਕ ਹੈ, ਫਿਰ ਉਹ ਪੋਸਟਾਂ ਨੂੰ ਇਨਕਰੀਜ਼ ਕਰਦੇ ਆ। ਹਾਲ ਹੀ ਵਿੱਚ ਇਹਨਾਂ ਨੇ ਕਲਰਕ ਦੀ ਥੋੜ੍ਹੀ ਜਿਹੀ ਪਹਿਲਾਂ ਪੋਸਟਾਂ ਕੱਢੀ, ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਇਨਕਰੀਜ਼ ਕਰਤਾ। ਇਸ ਤੋਂ ਇਲਾਵਾ ਜਿਹੜੀ ਗਰੁੱਪ B ਦੀ ਪੋਸਟਾਂ ਸੀ ਪਹਿਲਾਂ ਥੋੜ੍ਹੀ ਕੱਢੀ ਗਈ, ਫਿਰ ਉਹਨਾਂ ਨੂੰ ਦੋ ਤਿੰਨ ਵਾਰ ਇਨਕਰੀਜ਼ ਕੀਤਾ ਗਿਆ, ਠੀਕ ਹੈ। ਸੋ ਤੁਸੀਂ ਫਾਰਮ ਜਿਹੜਾ ਉਹ ਜ਼ਰੂਰ ਤੋਂ ਭਰ ਦੇਣਾ ਹੈ। ਜੇ ਤੁਸੀਂ ਅੱਠਵੀਂ ਪਾਸ ਕੈਂਡੀਡੇਟ ਹੋ ਤਾਂ ਇਹ ਸਭ ਤੋਂ ਵਧੀਆ ਤੁਹਾਡੇ ਵਾਸਤੇ ਜਿਹੜਾ ਮੌਕਾ ਹੈ, ਕਿਉਂਕਿ ਅੱਠਵੀਂ ਬੇਸ ਹੋਰ ਕੋਈ ਭਰਤੀ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗੀ। ਅੱਗੇ ਚੱਲਦੇ ਹਾਂ ਦੋਸਤੋ, ਕੈਟਾਗਰੀ ਦੇ ਹਿਸਾਬ ਨਾਲ ਪੋਸਟਾਂ ਦੀ ਆਪਾਂ ਗੱਲ ਕਰ ਲੈਂਦੇ ਹਾਂ ਤਾਂ ਜਨਰਲ ਕੈਟਾਗਰੀ ਦੇ ਵਿੱਚ ਤਰਵੰਜਾ ਪੋਸਟਾਂ ਜਾਰੀ ਹੋਈ ਹੈ ਤੇ ਇਹਦੇ ਵਿੱਚ ਕੁੜੀਆਂ ਦੀ ਪੰਦਰਾਂ ਪੋਸਟਾਂ ਨੇ। ਈ ਡਬਲਯੂ ਐਸ ਦੇ ਵਿੱਚ ਤੇਰਾਂ ਪੋਸਟਾਂ ਜਾਰੀ ਹੋਈ ਹੈ, ਕੁੜੀਆਂ ਦੀ ਤਿੰਨ ਪੋਸਟਾਂ ਨੇ। ਐਸ ਸੀ ਐਮ ਬੀ ਦੇ ਵਿੱਚ ਤੇਰਾਂ ਪੋਸਟਾਂ ਜਾਰੀ ਹੋਈ ਹੈ, ਕੁੜੀਆਂ ਦੀ ਪੰਜ ਪੋਸਟਾਂ ਨੇ। ਐਸ ਸੀ ਆਰ ਓ ਦੇ ਵਿੱਚ ਵੀ ਤੇਰਾਂ ਪੋਸਟਾਂ ਜਾਰੀ ਹੋਈ ਹੈ, ਕੁੜੀਆਂ ਦੀ ਪੰਜ ਪੋਸਟਾਂ ਨੇ। ਤੇ ਬੀ ਸੀ ਦੇ ਵਿੱਚ ਵੀ ਤੇਰਾਂ ਪੋਸਟ ਜਾਰੀ ਹੋਈ ਹੈ ਤੇ ਕੁੜੀਆਂ ਦੀ ਪੰਜ ਪੋਸਟਾਂ ਨੇ। ਈ ਐਸ ਐਮ ਜਨਰਲ ਦੇ ਵਿੱਚ ਤੇਰਾਂ ਪੋਸਟਾਂ ਨੇ, ਉਸ ਦੇ ਵਿੱਚੋਂ ਪੰਜ ਕੁੜੀਆਂ ਦੇ ਨੇ, ਠੀਕ ਹੈ। ਇਸੇ ਹਿਸਾਬ ਦੇ ਨਾਲ ਤੁਸੀਂ ਸਾਰੀ ਕੈਟਾਗਰੀਜ਼ ਦੀ ਦੇਖ ਸਕਦੇ ਹੋ, ਸਪੋਰਟਸ ਕੋਟੇ ਵਗੈਰਾ ਦੀ। ਤਾਂ ਇਹ ਪੋਸਟਾਂ ਦੀ ਗਿਣਤੀ ਮਿਣਤੀ ਹੋ ਗਈ, ਠੀਕ ਹੈ। ਤੇ ਓਵਰਆਲ ਫਿਲਹਾਲ ਤੱਕ ਦੀ ਆਪਾਂ ਪੋਸਟਾਂ ਗੱਲ ਕਰੀਏ ਤਾਂ ਇਹਨਾਂ ਨੇ ਡੇਢ ਸੌ ਪੋਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚੋਂ ਬਿਆਲੀ ਪੋਸਟਾਂ ਕੁੜੀਆਂ ਦੀ ਹੈ। ਬਟ ਮੈਂ ਤੁਹਾਨੂੰ ਕਿਹਾ ਵੀ ਪੋਸਟ ਇਨਕਰੀਜ਼ ਹੋਣ ਦੇ ਪੂਰੇ ਪੂਰੇ ਚਾਂਸ ਹੈ। ਕੋਈ ਇਹ ਨਾ ਸੋਚੋ ਕਿ ਇੰਨੀ ਘੱਟ ਪੋਸਟਾਂ ਵਾਸਤੇ ਅਸੀਂ ਅਪਲਾਈ ਨਹੀਂ ਕਰਨਾ। ਜ਼ਰੂਰ ਤੋਂ ਤੁਸੀਂ ਅਪਲਾਈ ਕਰਿਓ ਤੇ ਵਧੀਆ ਤਰੀਕੇ ਨਾਲ ਬਾਈ ਤਿਆਰੀ ਵੀ ਕਰਿਓ। ਇਹ ਵੀ ਨਾ ਸੋਚੋ ਵੀ ਗਰੁੱਪ ਡੀ ਦੀ ਪੋਸਟ ਹੈ, ਕਿਹੜਾ ਇੱਥੇ ਕੰਪੀਟੀਸ਼ਨ ਰਹਿਣ ਵਾਲਾ। ਕੰਪੀਟੀਸ਼ਨ ਇੱਥੇ ਬਹੁਤ ਹਾਈ ਜਾਏਗਾ, ਕਿਉਂਕਿ ਇਹ ਜਿਹੜੀ ਆਪਣੀ ਬੇਰੁਜ਼ਗਾਰੀ ਹੈ ਪੰਜਾਬ ਦੇ ਵਿੱਚ ਕੀ ਆਲ ਓਵਰ ਵੀ ਤੁਸੀਂ ਕਿਤੇ ਵੀ ਨਿਗਾਹ ਮਾਰ ਲਓ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ। ਸੋ ਇੱਥੇ ਵੀ ਸਾਰੇ ਹੀ ਕੈਂਡੀਡੇਟ ਅਪਲਾਈ ਕਰਨਗੇ। ਸੋ ਤੁਸੀਂ ਆਪਦੀ ਤਿਆਰੀ ਵੀ ਵਧੀਆ ਤਰੀਕੇ ਨਾਲ ਕਰਨੀ ਹੈ, ਇੱਦਾਂ ਹੀ ਰੈਂਡਮਲੀ ਇਹਨੂੰ ਲੈ ਕੇ ਨਹੀਂ ਚੱਲਣਾ। ਅੱਗੇ ਗੱਲ ਕਰਦੇ ਹਾਂ ਬਈ, ਠੀਕ ਹੈ, ਇਹ ਕੁਝ ਹੋਰ ਪੋਸਟਾਂ ਹੈ ਚੌਕੀਦਾਰ ਦੀ, ਠੀਕ ਹੈ। ਇਸ ਦੇ ਵਿੱਚ ਤੁਸੀਂ ਦੇਖੋਗੇ ਜਨਰਲ ਦੀ ਛੇ ਪੋਸਟਾਂ, ਇਸ ਦੇ ਵਿੱਚੋਂ ਇੱਕ ਕੁੜੀਆਂ ਦੀ। ਇਸੇ ਹਿਸਾਬ ਦੇ ਨਾਲ ਸਾਰੀ ਕੈਟਾਗਰੀਜ਼ ਦੀ ਇੱਕਾ ਦੁੱਕਾ ਪੋਸਟਾਂ ਚੌਕੀਦਾਰ ਦੀ ਹੈ ਤੇ ਇਸ ਦੇ ਵਿੱਚ ਓਵਰਆਲ ਬਾਈ ਪੋਸਟਾਂ ਨੇ ਤੇ ਕੁੜੀਆਂ ਦੀ ਚਾਰ ਪੋਸਟਾਂ ਨੇ, ਠੀਕ ਹੈ। ਨੈਕਸਟ ਬਈ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਫੀਸ ਦੀ, ਇਹਨਾਂ ਦੀ ਕੁਆਲੀਫਿਕੇਸ਼ਨ ਦੀ। ਤਾਂ ਬਈ ਕੁਆਲੀਫਿਕੇਸ਼ਨ ਸਿਰਫ ਅੱਠਵੀਂ ਪਾਸ, ਠੀਕ ਹੈ। ਅੱਠਵੀਂ ਜਿਹੜੀ ਤੁਸੀਂ ਪੰਜਾਬੀ ਲੈਂਗੁਏਜ ਦੇ ਨਾਲ ਪਾਸ ਕੀਤੀ ਹੋਈ ਹੈ, ਫਿਰ ਤੁਸੀਂ ਇੱਥੇ ਐਲੀਜੀਬਲ ਹੋ ਫਾਰਮ ਭਰਨ ਵਾਸਤੇ। ਉਸ ਤੋਂ ਬਾਅਦ ਦੋਸਤੋ ਗੱਲ ਕਰਦੇ ਹਾਂ ਰਾਖਵਾਂਕਰਨ ਵਾਲੇ ਦੀ। ਤਾਂ ਪੰਜਾਬ ਦੀ ਜਿਹੜੀ ਵੀ ਕੈਟਾਗਰੀਜ਼ ਹੈ, ਭਾਵੇਂ ਬੀਸੀ ਹੋਏ, ਈਡਬਲਯੂਐਸ ਹੋਏ, ਐਸਸੀ ਹੋਏ, ਠੀਕ ਹੈ, ਜਿਹੜੀ ਵੀ ਰਾਖਵੀਂ ਕੈਟਾਗਰੀ ਹੈ, ਉਹਨਾਂ ਨੂੰ ਆਪਦੇ ਹਿਸਾਬ ਦੀ ਏਜ ਦੇ ਵਿੱਚ ਛੂਟ ਕੋਟਾ ਉਹਨਾਂ ਨੂੰ ਮਿਲ ਜਾਏਗਾ, ਠੀਕ ਹੈ। ਬਟ ਇਹ ਧਿਆਨ ਰੱਖਿਓ, ਜੇ ਤੁਸੀਂ ਪੰਜਾਬ ਦੀ ਰਾਖਵੀਂ ਕੈਟਾਗਰੀ ਦਾ ਕੋਟਾ ਲੈਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਆਪਦੀ ਕਾਸਟ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ, ਠੀਕ ਹੈ। ਇਹ ਪੁਆਇੰਟ ਤੁਸੀਂ ਧਿਆਨ ਰੱਖਿਓ। ਐਦਾਂ ਨਹੀਂ ਕਿ ਹਰਿਆਣੇ ਦਾ ਹੋ ਹੋਵੇ ਕੋਈ ਕੈਂਡੀਡੇਟ ਜਾਂ ਫਿਰ ਰਾਜਸਥਾਨ ਦਾ ਹੋਏ, ਉਹਨੂੰ ਇੱਥੇ ਰਾਖਵੀਂ ਕੈਟਾਗਰੀ ਦਾ ਕੋਟਾ ਨਹੀਂ ਮਿਲੇਗਾ। ਸਿਰਫ ਕੋਟਾ ਪੰਜਾਬ ਦੇ ਕੈਂਡੀਡੇਟਸ ਨੂੰ ਹੀ ਦਿੱਤਾ ਜਾਏਗਾ। ਅੱਗੇ ਗੱਲ ਕਰਦੇ ਹਾਂ ਬਈ, ਇੱਥੇ ਆਪਾਂ ਗੱਲ ਕਰ ਲਈਏ ਸੈਲਰੀ ਦੀ। ਤਾਂ ਜੇ ਤੁਸੀਂ ਇੱਥੇ ਸਿਲੈਕਟ ਹੋ ਜਾਂਦੇ ਹੋ ਤਾਂ ਅਠਾਰਾਂ ਹਜ਼ਾਰ ਰੁਪਈਆ ਤੁਹਾਨੂੰ ਮੰਥਲੀ ਸੈਲਰੀ ਜਿਹੜੀ ਉਹ ਦਿੱਤੀ ਜਾਊਗੀ। ਬਾਕੀ ਇਹਦੇ ਵੇਤਨ ਭੱਤੇ ਜਿਹੜੇ ਆ, ਜਿਹੜੇ ਕੁਝ ਵੀ ਇਸ ਦੇ ਉੱਤੇ ਲਾਗੂ ਹੁੰਦੇ ਆ, ਉਹ ਸਾਰੇ ਤੁਹਾਨੂੰ ਪ੍ਰੋਵਾਈਡ ਕਰਵਾਏ ਜਾਣਗੇ। ਉਸ ਤੋਂ ਬਾਅਦ ਦੋਸਤੋ ਏਜ ਲਿਮਿਟ ਦੀ ਗੱਲ ਕਰਦੇ ਹਾਂ। ਇੱਥੇ ਬਈ ਏਜ ਦੇ ਵਿੱਚ ਇੱਕ ਵੱਡਾ ਚੇਂਜ ਦੇਖਣ ਨੂੰ ਮਿਲਿਆ। ਪਹਿਲੀ ਗੱਲ, ਜੇ ਤੁਸੀਂ ਜਨਰਲ ਵਾਲੇ ਕੈਂਡੀਡੇਟ ਹੋ ਤਾਂ ਤੁਹਾਡੀ ਏਜ ਜਿਹੜੀ ਹੈ ਉਹ ਸਿਰਫ ਪੈਂਤੀ ਸਾਲ ਇਸ ਪੋਸਟ ਦੇ ਵਿੱਚ ਰਹਿਣ ਵਾਲੀ ਹੈ, ਠੀਕ ਹੈ। ਸਟਾਰਟਿੰਗ ਏਜ ਦੀ ਗੱਲ ਕਰੀਏ ਤਾਂ ਸੋਲਾਂ ਸਾਲ ਦੇ ਕੈਂਡੀਡੇਟ ਇੱਥੇ ਆਪਦਾ ਫਾਰਮ ਭਰ ਸਕਦੇ ਆ। ਜਿਨ੍ਹਾਂ ਦੀ ਏਜ ਇੱਕ ਇੱਕ ਦੋ ਹਜ਼ਾਰ ਚੌਵੀ ਨੂੰ ਸੋਲਾਂ ਸਾਲ ਹੋ ਚੁੱਕੀ ਹੈ, ਉਹ ਆਪਦਾ ਫਾਰਮ ਇੱਥੇ ਭਰ ਸਕਦੇ। ਇੱਥੇ ਅਠਾਰਾਂ ਸਾਲ ਵਾਲੀ ਲਿਮਟ ਨਹੀਂ ਹੈ, ਇਹ ਪੁਆਇੰਟ ਧਿਆਨ ਰੱਖਿਓ। ਜਿਹੜੇ ਸੋਲਾਂ ਸਾਲ ਵਾਲੇ ਕੈਂਡੀਡੇਟ ਹੈ ਉਹ ਆਪਦਾ ਫਾਰਮ ਇੱਥੇ ਭਰ ਸਕਦੇ ਹੈ। ਤੇ ਜਨਰਲ ਵਾਸਤੇ ਬਾਈ ਮੈਕਸਿਮਮ ਏਜ ਇਹਨਾਂ ਨੇ ਦੋ ਸਾਲ ਘੱਟ ਕਰ ਦਿੱਤੀ। ਇੱਥੇ ਤੁਸੀਂ ਦੇਖੋਗੇ ਦੋ ਸਾਲ ਪਹਿਲਾਂ ਅਪਲਾਈ ਕਰ ਸਕਦੇ ਹੋ, ਬਟ ਸੈਂਤੀ ਸਾਲ ਦੀ ਥਾਂ ਇਹਨਾਂ ਨੇ ਪੈਂਤੀ ਸਾਲ ਏਜ ਜਿਹੜੀ ਆ ਉਹ ਕਰ ਦਿੱਤੀ ਹੈ ਜਨਰਲ ਕੈਟਾਗਰੀ ਦੀ। ਅਦਰ ਦੋਸਤੋ ਜਿਹੜੀ ਕੈਟਾਗਰੀ ਹੋਏਗੀ ਉਹਨਾਂ ਨੂੰ ਇੱਥੇ ਛੂਟ ਮਿਲ ਜੇਗੀ, ਠੀਕ ਹੈ। ਜਿਵੇਂ ਪੰਜਾਬ ਦੀ ਅਨੁਸੂਚਿਤ ਜਾਤੀ ਹੋ ਗਈ, ਪਛੜੀ ਸ਼੍ਰੇਣੀ ਹੋ ਗਈ, ਠੀਕ ਹੈ, ਉਹਨਾਂ ਨੂੰ ਚਾਲੀ ਸਾਲ ਤੱਕ ਇੱਥੇ ਅਪਲਾਈ ਕਰਨ ਦਾ ਮੌਕਾ ਮਿਲੇਗਾ। ਇਸ ਤੋਂ ਇਲਾਵਾ ਜਿਹੜੇ ਸੈਂਟਰ ਤੇ ਸਟੇਟ ਦੇ EMPLOYE ਹੋਣਗੇ ਉਹਨਾਂ ਨੂੰ ਪੰਤਾਲੀ ਸਾਲ ਤੱਕ ਮੌਕਾ ਮਿਲੇਗਾ। ਸੋ ਸਾਰੀ ਕੈਟਾਗਰੀਜ਼ ਨੂੰ ਇੱਥੇ ਛੂਟ ਮਿਲ ਜੇਗੀ। ਹੁਣ ਕੈਂਡੀਡੇਟ ਜਿਹੜਾ ਫਾਰਮ ਭਰਵਾਉਣਾ ਚਾਹੁੰਦਾ ਹੈ ਉਹ ਬਾਰ-ਬਾਰ ਫੀਸ ਬਾਰੇ ਪੁੱਛ ਰਿਹਾ ਕਿ ਫੀਸ ਕਿੰਨੀ ਲੱਗੇਗੀ। ਤਾਂ ਧਿਆਨ ਨਾਲ ਸੁਣ ਲਓ ਬਾਈ, ਜੇ ਤੁਸੀਂ ਜਨਰਲ ਕੈਟਾਗਰੀ ਦੇ ਕੈਂਡੀਡੇਟ ਹੋ ਤੁਹਾਨੂੰ ਲੱਗੇਗਾ ਜੀ ਹਜ਼ਾਰ ਰੁਪਈਆ, ਠੀਕ ਹੈ। ਭਾਵੇਂ ਤੁਸੀਂ ਪੰਜਾਬ ਦੇ ਜਨਰਲ ਹੋ ਤੇ ਪੰਜਾਬ ਤੋਂ ਬਾਹਰ ਤੁਸੀਂ ਕਿਸੇ ਵੀ ਕੈਟਾਗਰੀ ਦੇ ਕੈਂਡੀਡੇਟ ਹੋ, ਤੁਹਾਨੂੰ ਇੱਕ ਹਜ਼ਾਰ ਰੁਪਈਆ ਪੇ ਕਰਨਾ ਹੋਏਗਾ। ਜੇ ਤੁਸੀਂ ਐਸਸੀ ਬੀਸੀ ਵਾਲੇ ਕੈਂਡੀਡੇਟ ਹੋ ਤਾਂ ਤੁਹਾਨੂੰ ਲੱਗੇਗਾ ਜੀ ਢਾਈ ਸੌ ਰੁਪਈਆ।
ਠੀਕ ਹੈ। ਜੇ ਤੁਸੀਂ ਸਾਬਕਾ ਫੌਜੀ ਤੇ ਆਸ਼ਰਿਤ ਹੋ, ਫਿਰ ਤੁਹਾਨੂੰ ਦੋ ਸੌ ਰੁਪਈਆ ਲੱਗੇਗਾ। ਜੇ ਤੁਸੀਂ ਹੈਂਡੀਕੈਪਡ ਜਵਾਨ ਹੋ ਤਾਂ ਤੁਹਾਨੂੰ ਪੰਜ ਸੌ ਰੁਪਈਆ ਇੱਥੇ ਪੇ ਕਰਨਾ ਹੋਏਗਾ। ਸੋ ਇਹ ਫੀਸ ਦੀ ਗੱਲ ਹੋ ਗਈ। ਨੈਕਸਟ ਦੋਸਤੋ, ਇੱਥੇ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰਦੇ ਹਾਂ ਤਾਂ ਹੋਰ ਭਰਤੀਆਂ ਵਾਂਗੂ ਇੱਥੇ ਵੀ ਤੁਹਾਡਾ ਐਗਜ਼ਾਮ ਹੋਣਾ ਹੈ ਤੇ ਐਗਜ਼ਾਮ ਜਿਹੜਾ ਤੁਹਾਡਾ ਹੋਏਗਾ ਦੋਸਤੋ, ਉਸ ਦੇ ਦੋ ਪਾਰਟ ਰਹਿਣਗੇ, ਪਾਰਟ A ਤੇ ਪਾਰਟ B। ਜਿਹੜਾ ਤੁਹਾਡਾ ਦੋਸਤੋ ਪਾਰਟ A ਹੋਏਗਾ, ਇਹ ਸਿਰਫ ਕੁਆਲੀਫਾਈ ਨੇਚਰ ਦਾ ਹੈ ਤੇ ਇਹਨੂੰ ਤੁਸੀਂ ਪੰਜਾਹ ਪਰਸੈਂਟ ਦੇ ਨਾਲ ਪਾਸ ਕਰਨਾ ਹੋਏਗਾ, ਠੀਕ ਹੈ, ਬਟ ਇਸ ਦੇ ਮੈਰਿਟ ਦੇ ਵਿੱਚ ਨੰਬਰ ਐਡ ਨਹੀਂ ਹੋਣਗੇ। ਸੈਕੰਡ ਜਿਹੜਾ ਪਾਰਟ ਹੈ ਦੋਸਤੋ, ਉਸ ਦੇ ਬੇਸ ਤੇ ਮੈਰਿਟ ਬਣੇਗੀ, ਠੀਕ ਹੈ, ਤੇ ਮੈਰਿਟ ਦੇ ਹਿਸਾਬ ਦੇ ਨਾਲ ਹੀ ਅੱਗੇ ਕੈਂਡੀਡੇਟਾਂ ਨੂੰ ਕਾਲ ਕਰਿਆ ਜਾਏਗਾ। ਤੇ ਹੁਣ ਬਹੁਤ ਹੀ ਇੰਪੋਰਟੈਂਟ ਗੱਲ ਬਈ, ਸਟਾਰ ਲਾ ਕੇ ਨੋਟ ਡਾਊਨ ਕਰ ਲਿਓ, ਫਾਰਮ ਭਰਨ ਦੀ ਪ੍ਰੋਸੈਸ। ਜੇ ਤੁਸੀਂ ਖੁਦ ਤੋਂ ਫਾਰਮ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਆਰਾਮ ਦੇ ਨਾਲ ਤੁਸੀਂ ਪੀ ਟ੍ਰਿਪਲ ਐਸ ਬੀ ਦੀ ਅਫੀਸ਼ੀਅਲ ਸਾਈਟ ਤੇ ਜਾ ਕੇ ਫਾਰਮ ਭਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ। ਬਟ ਜੇ ਤੁਹਾਨੂੰ ਫਾਰਮ ਨਹੀਂ ਭਰਨਾ ਆਉਂਦਾ ਤਾਂ ਤੁਸੀਂ ਨੇੜੇ ਦੇ ਕੈਫੇ ਤੋਂ ਜਾ ਕੇ ਵੀ ਆਪਦਾ ਫਾਰਮ ਫਿਲਅਪ ਕਰਵਾ ਸਕਦੇ ਹੋ। ਡੇਟ ਧਿਆਨ ਰੱਖਿਓ ਤੁਸੀਂ, ਛੱਬੀ ਅੱਠ ਦੋ ਹਜ਼ਾਰ ਚੌਵੀ ਤੋਂ ਚੌਵੀ ਨੌ ਦੋ ਹਜ਼ਾਰ ਚੌਵੀ ਸ਼ਾਮੀ ਪੰਜ ਵਜੇ ਤੱਕ। ਡੇਟ ਦੇ ਨਾਲ ਨਾਲ ਬਈ ਟਾਈਮ ਵੀ ਧਿਆਨ ਰੱਖਣਾ ਹੈ, ਕਿਉਂਕਿ ਟਾਈਮ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਹਾਲ ਹੀ ਵਿੱਚ ਤੁਸੀਂ ਦੇਖਿਆ ਹੋਵੇਗਾ, ਮੈਂ ਸਾਰੇ ਜਵਾਨਾਂ ਨੂੰ ਇਨਫੋਰਮ ਕੀਤਾ ਸੀ ਕਿ ਤੁਹਾਡੀ ਆਨਸਰ ਕੀ ਦਾ ਇਹ ਸਟੀਕ ਟਾਈਮ ਰਹਿਣ ਵਾਲਾ ਹੈ, ਬਟ ਕਈ ਜਵਾਨ ਜਿਹੜੇ ਹੈ ਉਹ ਉਹਨਾਂ ਨੇ ਗੌਰ ਨਹੀਂ ਕੀਤੀ ਤੇ ਹੁਣ ਸਾਡੇ ਕੋਲ ਘੱਟੋ ਘੱਟ ਡੂਢ ਦੋ ਸੌ ਮੈਸੇਜ ਹੁਣ ਆਏ ਪਏ ਹੈ ਕਿ ਸਾਡੀ ਆਨਸਰ ਕੀ ਡਾਊਨਲੋਡ ਕਰ ਦਿਓ, ਠੀਕ ਹੈ। ਬਟ ਹੁਣ ਦੋਸਤੋ ਕਿਸੇ ਵੀ ਕੈਂਡੀਡੇਟ ਦੀ ਆਨਸਰ ਕੀ ਫਿਲਹਾਲ ਡਾਊਨਲੋਡ ਨਹੀਂ ਹੋ ਰਹੀ। ਜੇ ਅੱਗੇ ਉਹਨਾਂ ਨੇ ਦੁਬਾਰਾ ਤੋਂ ਆਪਸ਼ਨ ਦਿੱਤਾ ਤਾਂ ਅਸੀਂ ਤੁਹਾਨੂੰ ਜ਼ਰੂਰ ਉਹ ਜਿਹੜੀ ਹੈ ਪ੍ਰੋਵਾਈਡ ਕਰਵਾ ਦਿਆਂਗੇ, ਬਟ ਫਿਲਹਾਲ ਤੁਸੀਂ ਆਪਦੀ ਆਨਸਰ ਕੀ ਡਾਊਨਲੋਡ ਨਹੀਂ ਕਰ ਸਕਦੇ। ਸੋ ਜਿਹੜੇ ਜਵਾਨਾਂ ਨੂੰ ਆਪਦਾ ਸਕੋਰ ਦਾ ਹੀ ਪਤਾ ਨਹੀਂ ਲੱਗਿਆ, ਉਹ ਧਿਆਨ ਨਾਲ ਸੁਣ ਲਿਓ ਵੀ ਸਕੋਰ ਕਾਰਡ ਤੁਹਾਡੇ ਬਹੁਤ ਹੀ ਛੇਤੀ ਅਪਡੇਟ ਹੋ ਜਾਣਗੇ, ਜਿਸ ਦੇ ਵਿੱਚ ਤੁਹਾਨੂੰ ਸਕੋਰ ਦਾ ਪਤਾ ਚੱਲ ਜਾਏਗਾ ਕਿ ਤੁਹਾਡੇ ਕਿੰਨੇ ਨੰਬਰ ਬਣੇ ਆ, ਠੀਕ ਹੈ। ਬਟ ਆਨਸਰ ਕੀ ਡਾਊਨਲੋਡ ਦਾ ਕੋਈ ਆਪਸ਼ਨ ਹੁਣ ਅਵੇਲੇਬਲ ਨਹੀਂ ਹੈ। ਸੋ ਇੱਕ ਡੇਟ ਜਿਹੜੀ ਤੁਸੀਂ ਹੁਣ ਟਾਈਮ ਦੇ ਨਾਲ ਧਿਆਨ ਰੱਖਿਆ ਕਰੋ। ਪਹਿਲਾਂ ਤਾਂ ਇਦਾਂ ਹੁੰਦਾ ਸੀ ਕਿ ਰਾਤੀ ਬਾਰਾਂ ਵਜੇ ਤੱਕ ਫਾਰਮ ਦਾ ਇਹ ਟਾਈਮ ਰੱਖਦੇ ਸੀ, ਬਟ ਹੁਣ ਸ਼ਾਮੀ ਪੰਜ ਵਜੇ ਦਾ ਟਾਈਮ ਹੈ, ਸੋ ਇਹ ਧਿਆਨ ਰੱਖਿਓ। ਇੱਕ ਹੋਰ ਇੰਪੋਰਟੈਂਟ ਗੱਲ ਬਈ, ਜੇ ਤੁਸੀਂ ਕਿਤੇ ਦੂਰ ਦਰਾਡੇ ਰਹਿੰਦੇ ਹੋ, ਢਾਣੀ ਵਿੱਚ ਰਹਿੰਦੇ ਹੋ, ਠੀਕ ਹੈ, ਕੈਫੇ ਨਹੀਂ ਜਾ ਸਕਦੇ ਜਾਂ ਕੋਈ ਵੀ ਇਸ਼ੂ ਹੋਏ, ਤਾਂ ਆਪਣਾ ਇਹ ਜਿਹੜਾ WhatsApp number ਹੈ ਦੋਸਤੋ, ਇਸ ਦੇ ਉੱਤੇ ਤੁਸੀਂ ਫਾਰਮ ਲਿਖ ਕੇ WhatsApp message ਕਰ ਦੇਣਾ ਹੈ। ਉੱਥੇ ਤੁਹਾਨੂੰ ਫਾਰਮ ਭਰਨ ਬਾਰੇ ਜਿਹੜੇ ਡਾਕੂਮੈਂਟ ਚਾਹੀਦੇ ਉਹ ਪੂਰੀ ਇਨਫੋਰਮੇਸ਼ਨ ਪ੍ਰੋਵਾਈਡ ਕਰਵਾ ਦਿੱਤੀ ਜਾਵੇਗੀ। ਕੈਫੇ ਚਾਰਜ ਪੇ ਕਰਕੇ ਉੱਥੇ ਤੁਸੀਂ ਆਪਦਾ ਫਾਰਮ ਸਬਮਿਟ ਕਰਵਾ ਸਕਦੇ ਹੋ। ਤੇ ਪੁਆਇੰਟ ਵੀ ਧਿਆਨ ਰੱਖਿਓ ਦੋਸਤੋ, ਫਾਰਮ ਭਰਨ ਦੇ ਤਿੰਨ ਦਿਨ ਬਾਅਦ ਤੁਹਾਡੀ ਫੀਸ ਪੇ ਹੋਏਗੀ। ਸੋ ਪਹਿਲਾਂ ਤੁਹਾਡਾ ਫਾਰਮ ਸਬਮਿਟ ਹੋਏਗਾ, ਤਿੰਨ ਦਿਨ ਬਾਅਦ ਤੁਸੀਂ ਆਪਦੀ ਫੀਸ ਭਰਨੀ ਹੋਏਗੀ। ਇਹ ਪੁਆਇੰਟ ਤੁਸੀਂ ਨੋਟ ਰੱਖ ਲਿਓ। ਐਦਾਂ ਨਹੀਂ ਸੋਚਣਾ ਕਿ ਅੱਜ ਮੈਂ ਫਾਰਮ ਅਪਲਾਈ ਕਰਤਾ ਤੇ ਹੋ ਗਿਆ ਜੀ ਨੱਕੀ, ਠੀਕ ਹੈ, ਐਦਾਂ ਨਹੀਂ। ਪਹਿਲਾਂ ਤੁਹਾਡਾ ਫਾਰਮ ਭਰਿਆ ਜਾਏਗਾ, ਤਿੰਨ ਦਿਨ ਬਾਅਦ ਤੁਸੀਂ ਆਪਦੀ ਫੀਸ ਭਰਨੀ ਹੋਏਗੀ ਤੇ ਫੀਸ ਭਰਨ ਦੀ ਜ਼ਿੰਮੇਵਾਰੀ ਬਈ ਤੁਹਾਡੀ ਹੀ ਹੋਏਗੀ, ਠੀਕ ਹੈ। ਜੇ ਤੁਸੀਂ ਭੁੱਲ ਜਾਂਦੇ ਹੋ ਤਾਂ ਇੱਥੇ ਸਾਡੀ ਕੋਈ ਗਰੰਟੀ ਨਹੀਂ ਹੋਏਗੀ। ਹਾਂ, ਜੇ ਤੁਸੀਂ ਭਰਵਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਤੋਂ ਤੁਸੀਂ WhatsApp message ਕਰ ਸਕਦੇ ਹੋ, ਉੱਥੇ ਤੁਹਾਡੀ ਫੀਸ ਜਿਹੜੀ ਉਹ ਪੇ ਕਰ ਦਿੱਤੀ ਜਾਵੇਗੀ, ਠੀਕ ਹੈ। ਤੇ ਫੀਸ ਜੇ ਤੁਸੀਂ ਆਪਦੇ ਕਾਰਡ ਨਾਲ ਪੇ ਕਰੋਗੇ ਤਾਂ ਕੋਈ ਐਕਸਟਰਾ ਚਾਰਜ ਤੁਹਾਨੂੰ ਨਹੀਂ ਲੱਗੇਗਾ, ਬਟ ਇੱਥੇ ਤੁਸੀਂ ਜੇ ਪੇ ਕਰਵਾਉਣਾ ਚਾਹੁੰਦੇ ਹੋ ਤਾਂ ਟ੍ਰਾਂਜੈਕਸ਼ਨ ਚਾਰਜ ਤੁਹਾਨੂੰ ਲੱਗ ਜਾਏਗਾ।
ਠੀਕ ਹੈ, ਇਹ ਪੁਆਇੰਟ ਤੁਸੀਂ ਧਿਆਨ ਰੱਖਿਓ। ਫਾਰਮ ਭਰਨ ਵੇਲੇ ਕਿਹੜੇ-ਕਿਹੜੇ ਡਾਕੂਮੈਂਟ ਦੀ ਲੋੜ ਹੈ, ਵੈਸੇ ਤਾਂ ਇਸ ਦੇ ਉੱਤੇ ਪਹਿਲਾਂ ਹੀ ਤੁਹਾਨੂੰ ਸ਼ਾਰਟਸ ਪ੍ਰੋਵਾਈਡ ਕਰਵਾ ਦਿੱਤੀ ਗਈ ਹੈ, ਬਟ ਫਿਰ ਵੀ ਦੋਸਤੋ ਇੱਕ ਵਾਰ ਫੇਰ ਤੋਂ ਸੁਣ ਲਓ। ਜੇ ਤੁਸੀਂ ਫਾਰਮ ਭਰਨਾ ਚਾਹੁੰਦੇ ਹੋ ਬਈ, ਸਭ ਤੋਂ ਪਹਿਲਾਂ ਬੇਸਿਕ ਜ਼ਰੂਰਤ ਤੁਹਾਡੇ ਕੋਲੇ ਆਪਦਾ ਮੋਬਾਈਲ ਨੰਬਰ, ਆਪਦੀ ਈਮੇਲ ਆਈਡੀ, ਠੀਕ ਹੈ, ਇਹ ਚੀਜ਼ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਹਾਨੂੰ ਜ਼ਰੂਰਤ ਪਏਗੀ ਜੀ ਪਾਸਪੋਰਟ ਸਾਈਜ਼ ਫੋਟੋਗ੍ਰਾਫ ਦੀ, ਠੀਕ ਹੈ, ਸਿਗਨੇਚਰ ਦੀ ਜ਼ਰੂਰਤ ਪਏਗੀ ਤੇ ਲੋੜੀਂਦੀ ਜਿਹੜੀ ਵਿੱਦਿਅਕ ਯੋਗਿਅਤਾ ਹੈ ਤੁਹਾਡੀ ਮਿਨੀਮਮ ਅੱਠਵੀਂ ਤੇ ਦਸਵੀਂ ਤਾਂ ਇੱਥੇ ਹੋਣੀ ਚਾਹੀਦੀ ਹੈ। ਅੱਠਵੀਂ ਪਾਸ ਤੇ ਜੇ ਤੁਸੀਂ ਅਪਲਾਈ ਕਰਦੇ ਹੋ ਤਾਂ ਤੁਹਾਡੇ ਕੋਲ ਡੀਓਬੀ ਦਾ ਪ੍ਰੂਫ ਹੋਣਾ ਚਾਹੀਦਾ ਹੈ, ਠੀਕ ਹੈ। ਜੇ ਤੁਸੀਂ ਦਸਵੀਂ ਕੀਤੀ ਹੋਈ ਹੈ ਫਿਰ ਸਭ ਤੋਂ ਵਧੀਆ ਗੱਲ ਹੈ, ਦਸਵੀਂ ਦੀ ਤੁਹਾਡੀ ਮਾਰਕਸ਼ੀਟ ਜਿਹੜੀ ਹੈ ਉਹ ਡੀਓਬੀ ਦੇ ਵਜੋਂ ਚੱਲ ਜੇਗੀ, ਕਿਉਂਕਿ ਉਸ ਦੇ ਵਿੱਚ ਡੀਓਬੀ ਜਿਹੜੀ ਉਹ ਮੈਂਸ਼ਨ ਹੁੰਦੀ ਹੈ, ਠੀਕ ਹੈ। ਗੱਲ ਸਮਝ ਆ ਗਈ? ਦਸਵੀਂ ਤੋਂ ਉੱਤੇ ਜੇ ਡਾਕੂਮੈਂਟ ਤੁਸੀਂ ਲਾਣਾ ਚਾਹੁੰਦੇ ਹੋ, ਇਹ ਤੁਹਾਡੀ ਚੋਇਸ ਹੈ, ਤੁਸੀਂ ਲਾ ਸਕਦੇ ਹੋ। ਜੇ ਨਹੀਂ ਵੀ ਲਾਣਾ ਚਾਹੁੰਦੇ ਤਾਂ ਕੋਈ ਇਸ਼ੂ ਨਹੀਂ, ਇੰਨੇ ਡਾਕੂਮੈਂਟ ਨਾਲ ਤੁਹਾਡਾ ਫਾਰਮ ਅਪਲਾਈ ਹੋ ਜਾਏਗਾ। ਬਟ ਇੱਥੇ ਇੱਕ ਪੁਆਇੰਟ ਤੁਸੀਂ ਨੋਟ ਡਾਊਨ ਕਰਿਓ, ਜੇ ਤੁਸੀਂ ਪੰਜਾਬ ਦੀ ਕਿਸੇ ਵੀ ਰਾਖਵੀਂ ਕੈਟਾਗਰੀ ਦੇ ਨਾਲ ਕੈਂਡੀਡੇਟ ਹੋ ਤਾਂ ਤੁਹਾਨੂੰ ਆਪਦੀ ਕੈਟਾਗਰੀ ਦਾ ਸਰਟੀਫਿਕੇਟ ਜਿਹੜਾ ਉਹ ਵੀ ਸਬਮਿਟ ਕਰਨਾ ਹੋਏਗਾ, ਠੀਕ ਹੈ, ਤਾਂ ਹੀ ਤੁਹਾਨੂੰ ਕੋਟਾ ਮਿਲੇਗਾ, ਨਹੀਂ ਤਾਂ ਬਾਈ ਕੋਟਾ ਨਹੀਂ ਮਿਲੇਗਾ, ਠੀਕ ਹੈ। ਆਪਦੀ ਰਾਖਵੀਂ ਕੈਟਾਗਰੀ ਦਾ ਸਰਟੀਫਿਕੇਟ ਤੇ ਰੈਜ਼ੀਡੈਂਸ ਦੋਵੇਂ ਡਾਕੂਮੈਂਟ ਤੁਹਾਡੇ ਕੋਲ ਐਕਸਟਰਾ ਹੋਣੇ ਚਾਹੀਦੇ ਆ। ਬਾਕੀ ਜਨਰਲ ਵਾਲਿਆਂ ਨੂੰ ਇੰਨੇ ਹੀ ਡਾਕੂਮੈਂਟ ਚਾਹੀਦੇ ਆ, ਠੀਕ ਹੈ। ਸੋ ਇਹ ਸਾਰੀ ਇਨਫੋਰਮੇਸ਼ਨ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ, ਠੀਕ ਹੈ। ਫਿਰ ਵੀ ਤੁਹਾਨੂੰ ਲੱਗਦਾ ਵੀ ਤੁਹਾਡਾ ਕੋਈ ਡਾਊਟ ਰਹਿ ਗਿਆ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਫਾਰਮ ਭਰਵਾਉਣ ਵਾਸਤੇ ਦੋਸਤੋ ਆਪਣੇ ਇਹ ਜਿਹੜਾ ਅਫੀਸ਼ੀਅਲ WhatsApp number ਹੈ, ਇਸ ਦੇ ਉੱਤੇ ਤੁਸੀਂ ਫਾਰਮ ਲਿਖ ਕੇ ਮੈਸੇਜ ਕਰ ਦੇਣਾ ਹੈ, ਠੀਕ ਹੈ। ਉੱਥੇ ਤੁਹਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਵਾ ਦਿੱਤੀ ਜਾਵੇਗੀ। ਤੇ ਫਟਾਫਟ ਬਾਈ ਇੱਥੇ ਤੁਸੀਂ ਜਿਹੜਾ ਆਪਦਾ ਮੈਸੇਜ ਸੈਂਡ ਕਰ ਦਿਓ ਜੇ ਤੁਸੀਂ ਫਾਰਮ ਭਰਵਾਉਣਾ ਹੈ, ਕਿਉਂਕਿ ਫਿਰ ਜਿਹੜੇ ਕਾਫੀ ਕੈਂਡੀਡੇਟ ਰਹਿ ਜਾਂਦੇ ਆ, ਸਾਰਿਆਂ ਦੇ ਫਾਰਮ ਤਾਂ ਨਹੀਂ ਭਰੇ ਜਾਂਦੇ ਕਿਉਂਕਿ ਕਾਫੀ ਮੈਸੇਜ ਆ ਜਾਂਦੇ ਆ, ਬਟ ਲਿਮਟਿਡ ਫਾਰਮ ਇੱਥੇ ਅਪਲਾਈ ਹੋ ਸਕਦੇ ਆ। ਤਾਂ ਤੁਸੀਂ ਸਭ ਤੋਂ ਪਹਿਲਾਂ ਜੇ ਭਰਵਾਉਣਾ ਹੈ ਤਾਂ ਮੈਸੇਜ ਕਰਕੇ ਛੱਡ ਦਿਓ, ਠੀਕ ਹੈ। ਸੋ ਇਹ ਸਾਰੀ ਜਾਣਕਾਰੀ ਹੋ ਗਈ, ਬਾਕੀ ਆਪਾਂ ਮਿਲਦੇ ਆ ਫਿਰ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।